ਰਾਜਵੀਰ ਜਵੰਦੇ ਦੇ ਪਰਿਵਾਰ ਨੇ ਪੰਜਾਬੀਆਂ ਨੂੰ ਇੱਕ ਸਨੇਹਾ ਦਿੱਤਾ ਜਿੰਨੇ ਵੀ ਲੋਕ ਰਾਜਵੀਰ ਜਵੰਦੇ ਨੂੰ ਪਿਆਰ ਕਰਦੇ ਨੇ ਉਹ ਸਭ ਅਰਦਾਸਾ ਕਰਨ ਇਸ ਵੇਲੇ ਜਿਹੜੀ ਰਾਜਵੀਰ ਜਵੰਦੇ ਦੀ ਹਾਲਤ ਆ ਉਹ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਆ ਰਾਤ ਕੁਝ ਪੰਜਾਬੀ ਸਿੰਗਰ ਜੋ ਰਾਜਵੀਰ ਜਵੰਦੇ ਦੇ ਦੋਸਤ ਨੇ ਉਹਨਾਂ ਨੇ ਵੀ ਕਿਹਾ ਸੀ ਵੀ ਅੱਜ ਦੀ ਰਾਤ ਤੁਸੀਂ ਅਰਦਾਸਾਂ ਕਰੋ ਕਿਉਂਕਿ 24 ਘੰਟੇ ਬਹੁਤ ਜ਼ਿਆਦਾ ਅਹਿਮ ਸੀ ਰਾਜਵੀਰ ਜਵੰਦੇ ਵਾਸਤੇ ਕੁਝ ਸਿੰਗਰ ਕਹਿ ਜ਼ਰੂਰ ਰਹੇ ਨੇ ਵੀ ਰਾਜਵੀਰ ਜਵੰਦੇ ਦੀ ਹਾਲਤ ਆ ਜਿਹੜੀ ਪਹਿਲਾਂ ਨਾਲੋਂ ਸੁਧਰੀ ਐ ਰਾਜਵੀਰ ਜਵੰਦੇ ਦਾ ਜਿਹੜੀ ਹਾਰਟ ਬੀਟ ਆ ਉਹ ਕੰਮ ਕਰਨ ਲੱਗ ਪਈ ਆ ਬ੍ਰੇਨ ਥੋੜਾ ਜਿਹਾ ਕੰਮ ਕਰਨ ਲੱਗ ਪਿਆ ਪਰ ਦੋਸਤੋ ਡਾਕਟਰਾਂ ਨੇ ਕਿਹਾ ਕਿ ਇਸ ਵੇਲੇ ਜਿਹੜੀ ਸਥਿਤੀ ਆ ਬਹੁਤ ਜਿਆਦੇ ਨਾਜ਼ੁਕ ਬਣੀ ਹੋਈ ਆ ਤੇ ਸਭ ਰੱਬ ਦੇ ਹੱਥ ਆਗਾ ਕਿਉਂਕਿ ਰਾਜਵੀਰ ਜਵੰਦੇ ਨੂੰ ਇਸ ਐਕਸੀਡੈਂਟ ਦੇ ਨਾਲ ਬਹੁਤ ਜਿਆਦੇ ਨੁਕਸਾਨ ਪਹੁੰਚਿਆਗਾ ਡਾਕਟਰਾਂ ਦਾ ਇਹ ਵੀ ਕਹਿਣਾ ਵੀ ਬੜੀਆਂ ਟੈਕਨੀਕਲ ਮਸ਼ੀਨਾਂ ਦੇ ਨਾਲ ਰਾਜਵੀਰ ਜਵੰਦੇ ਦਾ ਇਲਾਜ ਚੱਲ ਰਿਹਾ ਪਰ ਉਸ ਦੀ ਹਾਲਤ ਵਿੱਚ ਕੋਈ ਕਾਫੀ ਸੁਧਾਰ ਨਹੀਂ ਆਇਆ ਜਿੰਨਾ ਸੁਧਾਰ ਆਉਣਾ ਚਾਹੀਦਾ ਸੀਗਾ ਹਾਲੇ ਵੀ ਇਹ ਸਭ ਕੁਝ ਮਾਲਕ ਦੇ ਹੱਥ ਹੈ ਤੇ ਮਾਲਕ ਦੇ ਹੀ ਹੱਥ ਹੈ ਵੀ ਰਾਜਵੀਰ ਜਵੰਦਾ ਜਿਹੜਾ ਬਚ ਜਾਵੇ ਤੇ ਉਸ ਤੋਂ ਬਾਅਦ ਆਪਣੇ ਪਰਿਵਾਰ ਦੇ ਵਿੱਚ ਚਲਾ ਜਾਵੇ ਸਤ ਸ੍ਰੀ ਅਕਾਲ ਜੀ ਅ ਅਦੋ ਘਟ ਦੇ ਪਹਿਲਾ ਅਸੀਂ ਐਕਚੁਅਲੀ ਸਾਰੇ ਅੱਜ ਕਲਾਕਾਰ ਭਰਾ ਵੀ ਹੋਰ ਬਹੁਤ ਸਾਰੇ ਵੀ ਹਮਦਰਦੀ ਹੈ ਜਿਹੜੇ ਚੌੜਾਲੇ ਰਾਜ ਦੇ ਤੋਂ ਅਸੀਂ ਸਾਰੇ ਬੈਠੇ ਸੀ ਤਾਂ ਅਸੀਂ ਕੁਝ ਟਾਈਮ ਪਹਿਲਾਂ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਕੀਤੀ ਸੀ ਸਾਰਿਆਂ ਤੱਕ ਕਿ ਅੱਜ ਦੀ ਰਾਤ ਬਹੁਤ ਖਾਸ ਹੈ ਤੇ ਸਾਰੇ ਅਰਦਾਸ ਕਰਿਓ ਉਦੋਂ ਕੋਈ 네ਗੇਟਿਵ ਮਤਲਬ ਨਾ ਕਹਦੇ ਤੁਸੀਂ ਕਿ ਕੁਝ ਰਾਜ ਦੀਆਂ ਕੁਝ ਗਲਤ ਹੋ ਰਹੀਆਂ ਨਹੀਂ ਉਹ ਲੜ ਰਹੇ ਹੈ ਤੇ ਬਿਲਕੁਲ ਚੜ੍ਹਦੀ ਕਲਾ ਡਾਕਟਰ ਸਦਾ ਕੰਮ ਕਰ ਰਹੇ ਆ ਅਸੀਂ ਇੱਕ ਪੋਜ਼ਿਟਿਵ ਵੇ ਨਾਲ ਤੁਹਾਨੂੰ ਆਖਿਆ ਸੀ ਕਿ ਜਿਸ ਤਰ੍ਹਾਂ ਪਿਛਲੇ ਸਮੇਂ 'ਚ 27 ਜਨਮ ਨੂੰ ਐਕਸੀਲੇਟਰ ਹੁੰਦਾ ਤੇ ਉਸ ਦਿਨ ਬਹੁਤ ਕ੍ਰਿਟੀਕਲ ਹਾਲਤ ਸੀ ਤਾਂ ਸਭ ਤੱਕ ਸੁਣਿਆ ਇਹ ਹੀ ਸੀ ਕਿ ਅਰਦਾਸਾ ਕਰੋ ਔਰ ਆਪਾਂ ਸਾਰੇ ਨੇ ਅਰਦਾਸਾਂ ਕੀਤੀਆਂ ਤੇ ਰਾਜਵੀਰ ਨੂੰ ਹੌਲੀ ਹੌਲੀ ਊਰਜਾ ਮਿਲੀ ਹੈ ਉਹਨਾਂ ਨੂੰ ਕਰ ਸਕਾਂਗੇ ਮਹਾਰਾਜ ਜੀ ਕਰਾ ਰਹੇ ਉਸੇ ਕਰਕੇ ਅਸੀਂ ਕਿਹਾ ਸੀ ਕਿ ਅੱਜ ਅੱਜ ਆਪਾਂ ਇੱਕ ਹਮਲਾ ਹੋਰ ਕਰੀਏ ਸਾਰੇ ਅੱਜ ਸਾਰੀ ਰਾਤ ਆਪਾਂ ਮਹਾਰਾਜ ਦੇ ਲੇਖੇ ਲਾ ਦਈਏ ਕਿ ਕੱਲੀ ਕੱਲੀ ਧੀ ਜ਼ਬਾਨ ਚੋਂ ਕੱਲੇ ਕੱਲੇ ਜ਼ਹਿਨ ਚੋਂ ਹਿਰਦੇ ਚੋਂ ਮਾੜਾ ਨਹੀਂ ਪੁੱਛਿਆ ਜਾਵੇ ਕਿ ਰਾਜਨੀਤੀ ਨੂੰ ਹੋਰ ਰੋਚਾ ਦੇਉ ਠੀਕ ਕਰੋ ਇਸੇ ਕਰਕੇ ਜੇ ਤੁਹਾਨੂੰ ਉਹ ਵੀਡੀਓ ਚੰਗਾ ਲੱਗ ਸਕੇ ਅਰਦਾਸ ਕਰੋ ਹੋਰ ਕੋਈ ਦਾ ਗਲਤਫਹਿਮ ਨਾ ਕਰੇ ਤੁਸੀਂ ਬਿਲਕੁਲ ਵੀ ਇਹਨੂੰ ਨੈਗੇਟਿਵ ਵਾਲੇ ਪਾਸੇ ਨਾ ਲੈ ਕੇ ਜਾਓ ਅਸੀਂ ਵੀ ਸੰਗਤ ਰੂਪ ਚ ਸਾਰਿਆਂ ਦੇ ਉਹ ਵੀਡੀਓ ਬਣਨ ਤੋਂ ਬਾਅਦ ਸੰਗਤ ਰੂਪ ਚ ਜਿੰਨੇ ਵੀ ਇੱਥੇ ਵੀਰ ਪਹੁੰਚੇ ਹੋਏ ਸੀ ਮੰਜਾ ਭੈਣਾ ਪੱਕੀ ਅਸੀਂ ਅਸੀਂ ਆਪ ਬਾਟ ਕੀਤਾ ਅਰਦਾਸ ਕੀਤੀ ਹੈ ਔਰ ਉਸ ਤੋਂ ਬਾਅਦ ਵੀਰਾਂ ਬਹੁਤ ਚੜ੍ਹਦੀ ਕਲਾ ਚ ਹੈ ਉਸ ਤੋਂ ਪਹਿਲਾਂ ਵੀ ਚੜ੍ਹਦੀ ਕਲਾ ਚ ਸੀ ਔਰ ਅਰਦਾਸ 'ਚ ਬਹੁਤ ਅਸਰ ਹੁੰਦਾ ਹੈ ਉਸ ਤੋਂ ਬਾਅਦ 'ਚ ਡਾਕਟਰਾਂ ਦੇ ਕਹਿਣ ਮੁਤਾਬਕ ਇਹ ਵੀਰਾ ਹੋਰ ਉਹਨੂੰ એનર્ਜੀ ਮਿਲ ਰਹੀ ਹੈ ਅਰਦਾਸਾਂ ਨਾਲ ਕਿ ਆਸਾਂ ਤੇ ਅਰਦਾਸਾਂ ਬਹੁਤ ਇਨਾ ਟਾਈਮ 'ਚ ਇਨਾ ਮੂਮੈਂਟਮ ਨੂੰ ਕੰਮ ਕਰਦੀਆਂ ਨੇ ਸੋ ਤੁਸੀਂ ਕਿਸੇ ਵੀ ਪਾਸੇਉਂ 네ਗੇਟਿਵ ਪਾਸੇ ਨਹੀਂ ਗੱਲ ਲੈ ਕੇ ਯਾਨੀ ਵੀਰਾ ਬਿਲਕੁਲ ਚੜਦੀ ਕਲਾ 'ਚ ਹੈ ਜਿਹੜਾ ਉਹਦੀ ਵਿਲ ਪਾਵਰ ਸਪੋਰਟਸਮੈਨ ਬੰਦਾ ਇਨਾ ਜੂਝ ਰਿਹਾ ਹੈ ਉਹ ਆਪਦੇ ਆਪ ਨਾਲ ਔਰ ਸਾਰਾ ਪੰਜਾਬ ਉਹਦੇ ਲਈ ਦੁਆਵਾਂ ਕਰ ਰਿਹਾ ਦੁਨੀਆ 'ਚ ਲੱਗ ਚਾਰ ਸਾਲ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਕਰਦੇ ਦੁਨੀਆ ਕਿੱਥੋਂ ਕਿੱਥੋਂ ਸਾਡੇ ਕੋਲ ਇੱਥੇ ਆਉਂਦੀ ਹੈ ਕਿ ਅਸੀਂ ਵੀਰੇ ਲਈ ਆਏ ਆ ਇਹ ਆਸ ਕਦੇ ਵੀ ਵੈਰ ਨੂੰ ਤੋੜੂਗਾ ਨਹੀਂ ਸਾਨੂੰ ਪੂਰਨ ਭਰੋਸਾ ਹੈ ਆਪਾਂ ਸਾਰੇ ਜਿਹੜਿਆਂ ਨੇ ਚੜ੍ਹਦੀ ਕਲਾ 'ਚ ਰਹਿਣਾ ਕੋਈ ਵੀ ਗੱਲ ਨੂੰ ਡੈਕਟਿਵ ਨਹੀਂ ਲੈ ਕੇ ਜਾਣਾ ਵੀਰਾ ਰਾਜਵੀਰ ਬਿਲਕੁਲ ਚੜ੍ਹਦੀ ਕਲਾ 'ਚ ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ ਬਸ ਅਸੀਂ ਹੁਣ ਵੀ ਬਾਈ ਇਹੀ ਗੱਲ ਕਹਿ ਰਹੇ ਆ ਕਿ ਆਪਾਂ ਅਰਦਾਸ ਔਰ ਸਬਰ ਵੀਰੇ ਦੇ ਨਾਮ ਤੇ ਵਧਾਉਣਾ ਹੈ ਅੱਜ ਵੀ ਵਧਾਉਣਾ ਤੇ ਕੱਲ੍ਹ ਵੀ ਵਧਾਉਣਾ ਹੈ ਔਰ ਆਨਲਾਈਨ ਦੇ ਨਾਲ ਜਿੱਥੋਂ ਕੋਈ ਖ਼ਬਰ ਮਿਲੂਗੀ ਸੁੱਖ ਦਾ ਸੁਨੇਹਾ ਮਿਲੂਗਾ ਅਸੀਂ ਇਹੀ ਆਸ ਕਰਦੇ ਹਾਂ ਬਹੁਤ ਬਹੁਤ ਮਿਹਰਬਾਨੀ ਤੁਹਾਨੂੰ